ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਵਿੱਚ ਸਭ ਤੋਂ ਵੱਡੀ ਸਮੱਸਿਆ ਕੂੜਾ ਹੈ ਅਤੇ ਕੂੜੇ ਦੇ ਕਾਰਨ ਜਿੱਥੇ ਲੋਕ ਪਰੇਸ਼ਾਨ ਹੁੰਦੇ ਨੇ, ਉੱਥੇ ਹੀ ਭਿਆਨਕ ਬਿਮਾਰੀਆਂ ਨੂੰ ਵੀ ਸੱਦਾ ਦਿੰਦੀਆਂ ਨੇ। ਪਰ ਰਿਆਸਤੀ ਸ਼ਹਿਰ ਨਾਭਾ ਸ਼ਹਿਰ ਨਗਰ ਕੌਂਸਲ ਦੇ ਵੱਲੋਂ ਸੂਬੇ ਭਰ ਦੇ ਵਿੱਚ ਇੱਕ ਵੱਖਰੀ ਪਹਿਲਕਦਮੀ ਕਰਕੇ ਸ਼ਹਿਰ ਨੂੰ ਕੂੜਾ ਮੁਕਤ ਕਰਨ ਦਾ ਟੀਚਾ ਮਿੱਥਿਆ ਗਿਆ। ਦੱਸ ਦਈਏ ਕਿ ਘਰਾਂ ਦੇ ਬਾਹਰ ਲੱਗੇ QR code ਸ਼ਹਿਰ ਨੂੰ ਕੂੜਾ ਮੁਕਤ ਕਰਨਗੇ, ਜਿਸ ਦੇ ਤਹਿਤ ਨਾਭਾ ਨਗਰ ਕੌਂਸਲ ਨੇ ਹਿੰਦੁਸਤਾਨ ਯੂਨੀਲੀਵਰ ਲਿਮਟਿਡ ਦੇ ਸਹਿਯੋਗ ਦੇ ਨਾਲ ਨਾਭਾ ਸ਼ਹਿਰ ਦੇ ਵਿੱਚ ਕੂੜਾ ਪ੍ਰਬੰਧਨ ਦੇ ਲਈ ਪਹਿਲ ਕਦਮੀ ਲਿਆਂਦੀ ਹੈ ਅਤੇ ਕੰਪਨੀਆਂ ਦੇ ਵੱਲੋਂ ਲੱਖਾਂ ਰੁਪਏ ਦੀ ਮਸ਼ੀਨਰੀ ਨਗਰ ਕੌਂਸਲ ਨੂੰ ਦਿੱਤੀ ਗਈ ਹੈ ਅਤੇ ਇਸ ਨਵੀਂ ਮਸ਼ੀਨਰੀ ਨੂੰ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਅਤੇ ਪਟਿਆਲਾ ਦੇ ਡੀਸੀ ਸਾਕਸ਼ੀ ਸਾਹਨੀ ਦੇ ਵੱਲੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਇਸ ਮੌਕੇ ਤੇ ਹਲਕਾ ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨੇ ਕਿਹਾ ਕਿ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦੇ ਲਈ ਵਿਸ਼ੇਸ਼ ਬੀੜਾ ਚੁੱਕਿਆ ਗਿਆ, ਕਿਉਂਕਿ ਮੈਂ ਇੱਥੇ ਕਾਫੀ ਸਮੇਂ ਤੋਂ ਰਹਿ ਰਿਹਾ ਅਤੇ ਸ਼ਹਿਰ ਦੀ ਹਾਲਤ ਕਾਫੀ ਖਸਤਾ ਸੀ ਅਤੇ ਹੁਣ ਜਿੱਥੇ ਸ਼ਹਿਰ ਨੂੰ ਕੂੜਾ ਮੁਕਤ ਸ਼ਹਿਰ ਬਣਾ ਦਿੱਤਾ ਹੈ, ਉੱਥੇ ਹੀ ਸਾਰੇ ਸ਼ਹਿਰ ਨੂੰ ਸੁੰਦਰ ਸ਼ਹਿਰ ਬਣਾਇਆ ਜਾਵੇਗਾ, ਜੋ ਕਿ ਪੰਜਾਬ ਦੇ ਨੰਬਰ 1 ਤੇ ਹੋਵੇਗਾ। ਇਸ ਮੌਕੇ ਤੇ ਪਟਿਆਲਾ ਦੇ ਡੀਸੀ ਸਾਕਸ਼ੀ ਸਾਹਨੀ ਨੇ ਕਿਹਾ ਕਿ ਇਹ ਮਸ਼ੀਨਰੀ ਨਾਭਾ ਹਲਕੇ ਦੇ ਵਿੱਚ ਕੂੜਾ ਮੁਕਤ ਕਰਨ ਦੇ ਲਈ ਅਹਿਮ ਰੋਲ ਅਦਾ ਕਰੇਗੀ, ਕਿਉਂਕਿ QR code Punjab ਦੇ ਵਿੱਚ ਇਹ ਪਹਿਲਾ ਉਪਰਾਲਾ ਕੀਤਾ ਗਿਆ ਤਾਂ ਜੋ ਕੂੜਾ ਚੁੱਕਣ ਦੇ ਲਈ ਇਹ ਸਹਾਇਕ ਹੋਵੇਗਾ। ਉਧਰ ਦੂਜੇ ਪਾਸੇ ਇਸ ਮੌਕੇ ਤੇ ਨਾਭਾ ਨਗਰ ਕੌਂਸਲ ਦੇ ਸਹਾਇਕ ਸਫਾਈ ਸੁਪਰਵਾਈਜ਼ਰ ਸੁਰਿੰਦਰ ਸਿੰਘ ਨੇ ਦੱਸਿਆ ਕਿ QR code ਦੇ ਨਾਲ ਸਾਨੂੰ ਬਹੁਤ ਫਾਇਦਾ ਹੋਵੇਗਾ, ਕਿਉਂਕਿ ਇਹ ਘਰਾਂ ਦੇ ਬਾਹਰ ਲਗਾਏ ਜਾਣਗੇ, ਜਿੱਥੇ ਵੀ ਕੂੜਾ ਹੋਏਗਾ ਉਸ ਦੀ ਕੰਪਲੇਂਟ ਸਾਨੂੰ QR code ਦੇ ਜ਼ਰੀਏ ਮਿਲ ਜਾਏਗੀ।
ਕਿ ਨਾਭਾ ਦੇ ਵਿੱਚ ਕੂੜੇ ਦੇ ਡੰਪ ਜਿਹੜੇ ਆ ਤੁਹਾਨੂੰ ਆਮ ਨਜ਼ਰ ਆਉਂਦੇ ਸੀ, ਅਵਾਰਾ ਪਸ਼ੂ ਆਮ ਨਜ਼ਰ ਆਉਂਦੇ ਸੀ ਔਰ ਬਹੁਤ ਵੱਡੀ ਸਮੱਸਿਆ ਜਿਹੜੀ ਸੀਗੀ, ਇੱਥੇ ਕੋਈ ਬੱਸ ਸਟੈਂਡ ਨਹੀਂ ਸੀਗਾ, ਕੋਈ ਪੀਣ ਵਾਲੇ ਪਾਣੀ ਦਾ ਪ੍ਰਬੰਧ ਨਹੀਂ ਸੀ, ਵਾਸ਼ਰੂਮ ਕਿਤੇ ਕੋਈ ਨਜ਼ਰ ਨਹੀਂ ਸੀ ਆਉਂਦਾ ਤੇ ਉਹਦੇ ਤੇ ਅਸੀਂ ਵਰਕਆਊਟ ਕਰਨਾ ਸ਼ੁਰੂ ਕੀਤਾ। ਤਾਂ ਮੈਂ ਇਸ ਸੰਬੰਧ ਦੇ ਵਿੱਚ ਗੱਲ ਕੀਤੀ ਹਿੰਦੁਸਤਾਨ ਲੀਵਰ ਲਿਮਟਿਡ ਵਾਲਿਆਂ ਨਾਲ। ਇੱਥੇ ਰਾਠੀ ਸਾਹਿਬ ਨੇ, ਮੈਂ ਉਹਨਾਂ ਨੂੰ ਵਧਾਈ ਦੇਣੀ ਚਾਹੁੰਦਾ, ਬੜਾ ਕੋਆਪਰੇਟ ਕੀਤਾ ਉਹਨਾਂ ਨੇ ਔਰ ਬੰਬੇ ਤੋਂ ਸਾਰੀ ਟੀਮ ਜਿਹੜੀ ਹੈ ਇੱਥੇ ਆਈ ਔਰ ਮੈਂ ਖੁਦ ਇੰਦੌਰ ਇੱਕ ਹਫ਼ਤੇ ਦਾ ਵਿਜ਼ਿਟ ਕਰਕੇ ਆਇਆ ਕਿ ਆਪਾਂ ਕਿਵੇਂ ਨਾਭੇ ਨੂੰ ਬੈਸਟ ਕਰ ਸਕਦੇ ਹਾਂ, ਕਿਉਂਕਿ ਇੰਦੌਰ ਨੰਬਰ 1 ਆ ਪੂਰੇ ਦੇਸ਼ ਦੇ ਵਿੱਚ। ਫਿਰ ਅਸੀਂ ਉਸ ਤੇ ਕੰਮ ਕਰਨਾ ਸ਼ੁਰੂ ਕੀਤਾ ਔਰ ਹਿੰਦੁਸਤਾਨ ਲੀਵਰ ਲਿਮਟਿਡ ਵਾਲਿਆਂ ਨੇ ਸਾਨੂੰ CSR, social responsibility tax ਦੇ ਵਿੱਚੋਂ 10 ਆਟੋ ਔਰ 3 ਟਰੈਕਟਰ ਟਰਾਲੀਆਂ, ਇੱਕ ਪੌਪ ਮਸ਼ੀਨ ਤੇ ਦੋ ਛੋਟੀਆਂ ਗੱਡੀਆਂ ਜਿਹੜੀਆਂ ਨੇ ਸਾਨੂੰ ਕੂੜਾ ਚੱਕਣ ਵਾਸਤੇ ਦਿੱਤੀਆਂ ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਇੰਨਾ ਸਾਨੂੰ ਕੋਆਪਰੇਟ ਕੀਤਾ ਔਰ ਅੱਗੇ ਤੋਂ ਵੀ ਸਾਨੂੰ ਕੋਆਪਰੇਟ ਕਰਨ, ਮੈਂ ਇਹ ਉਮੀਦ ਕਰਦਾ ਅਸੀਂ ਹੋਰ ਵੀ ਬਿਹਤਰ ਕੰਮ ਕਰਾਂਗੇ, ਕਿਉਂਕਿ ਅਸੀਂ ਨਾਭੇ ਦਾ ਪੂਰਾ ਕੂੜਾ ਕਿੰਨਾ, ਅਸੀਂ ਕਿੰਨੇ ਕੁਆਂਟਲ ਕੂੜਾ ਰੋਜ਼ ਜਾ ਰਿਹਾ ਔਰ ਉਹਦੇ ਲਈ ਕਿੰਨੀ ਸਾਨੂੰ ਜਿਹੜੀ ਆਟੋ ਚਾਹੀਦੇ ਨੇ, ਕਿੰਨੀ ਮੈਨ ਪਾਵਰ ਚਾਹੀਦੀ, ਸਾਡੇ ਕੋਲ ਸਾਰਾ ਸਰਵੇ ਆ ਰਿਹਾ। ਔਰ ਕਿਊ ਕੋਡ ਅਸੀਂ ਜਿਹੜਾ ਜਾਰੀ ਕੀਤਾ ਕਿ ਤੁਸੀਂ ਉੱਤੇ ਜਾਓਗੇ, ਆਨਲਾਈਨ ਸਿਸਟਮ ਆ, ਕਿੱਥੇ ਕੂੜਾ ਪਿਆ, ਰਾਈਟ ਅਵੇ ਸਾਡੇ ਕੋਲ ਰਿਪੋਰਟ ਆ ਜਾਣੀ, ਅਸੀਂ ਰਾਈਟ ਅਵੇ ਟੀਮ ਜਿਹੜੀ ਉੱਥੇ ਭੇਜ ਦੇਣੀ ਹੈ। ਸੋ ਮੇਰਾ ਸੁਪਨਾ, ਮੈਂ ਨਾਭਾ ਹਾਂ, ਮੈਂ ਤੁਹਾਡਾ ਹਾਂ, ਮੈਨੂੰ ਸਾਫ਼ ਰੱਖੋ, ਕਿ ਨਾਭਾ ਸ਼ਹਿਰ ਨੂੰ ਮੈਂ ਪੰਜਾਬ ਦਾ ਨੰਬਰ 1 ਸਿਟੀ, ਨੰਬਰ 1 ਸਮਾਰਟ ਸਿਟੀ ਬਣਾਉਣਾ ਚਾਹੁੰਦਾ। ਇਹ ਮੇਰਾ ਸੁਪਨਾ ਸੀ, ਕਾਫੀ ਹੱਦ ਤੱਕ ਸ਼ੁਰੂਆਤ ਕਰ ਦਿੱਤੀ ਹੈ। ਡੀਸੀ ਸਾਹਿਬ ਉਹਨਾਂ ਨੇ ਬੜੀ ਤਾਰੀਫ ਕੀਤੀ ਹੈ, ਪਰ ਮੈਂ ਮਹਿਸੂਸ ਕਰਦਾ ਕਿ ਇਹ ਸਿਰਫ ਹਲੇ ਸ਼ੁਰੂਆਤ ਹੈ। ਜਿਹੜਾ ਸੁਪਨਾ ਮੈਂ ਦੇਖਿਆ ਨਾਭੇ ਲਈ ਕਿ ਨਾਭੇ ਨੂੰ ਕਿਵੇਂ ਡਿਜ਼ਾਈਨ ਕਰਨਾ, ਨਾਭੇ ਦੀ ਇੱਕ ਇੱਕ ਦਿੱਖ ਜਿਹੜੀ ਹੈ ਉਹ ਵੱਖਰੀ ਨਜ਼ਰ ਆਵੇ, ਨਾਭੇ ਦੀਆਂ ਸੜਕਾਂ, ਨਾਭੇ ਦੇ ਵਿੱਚ ਵਨ ਵੇ ਟ੍ਰੈਫਿਕ, ਨਾਭੇ ਦੇ ਵਿੱਚ ਅਵਾਰਾ ਪਸ਼ੂਆਂ ਨੂੰ ਨਿਜਾਤ, ਸੀਵਰੇਜ ਦੀ ਸਮੱਸਿਆ ਦਾ ਹੱਲ ਕਰਨਾ, ਸਟਰੀਟ ਲਾਈਟਾਂ ਜਿਹੜੀਆਂ ਯੂਨੀਕ ਹੋਣ, ਹਰੇਕ ਚੌਂਕ ਦੀ ਆਪਣੀ ਇੱਕ ਮਹੱਤਤਾ ਹੋਵੇ ਔਰ ਹਰੇਕ ਜਗ੍ਹਾ ਡਸਟਬਿਨ ਹੋਵੇ, ਹਰੇਕ ਜਗ੍ਹਾ ਵਾਸ਼ਰੂਮ ਹੋਵੇ, ਜਿੰਨੀਆਂ ਲਿੰਕ ਰੋਡਾਂ ਨੇ, ਜਿੰਨੀਆਂ ਸੜਕਾਂ ਨੇ, ਸਾਰੀਆਂ ਇਹ ਬਾਕਮਾਲ ਬਣੀਆਂ ਹੋਣ। ਔਰ ਤੁਸੀਂ ਦੇਖੋਗੇ ਰੋਟੀ ਵਾਲੇ ਪੁਲ ਔਰ ਜਿਹੜਾ ਭਵਾਨੀਗੜ੍ਹ ਨੂੰ ਫਲਾਈਓਵਰ ਜਾ ਰਿਹਾ, ਉੱਤੇ ਰਾਤ ਨੂੰ ਤੁਸੀਂ ਸਫ਼ਰ ਕਰੋ ਤਾਂ ਤੁਹਾਨੂੰ ਐਂ ਲੱਗਦਾ ਜਿਵੇਂ ਆਪਾਂ ਕਿਤੇ ਕਿਸੇ ਬਾਹਰਲੇ ਮੁਲਕ 'ਚ ਆ ਗਏ ਹੋਈਏ। ਇਹ ਸਾਰਾ ਕੁਝ ਜਿਹੜਾ ਜੀ ਪਾਈਪਲਾਈਨ ਦੇ ਵਿੱਚ ਆ, ਕੁਝ ਕੰਮ ਹੋ ਗਏ ਆ, ਕੁਝ ਹੋ ਰਹੇ ਅੱਗੇ। ਤੇ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਵੀ ਵਿਜ਼ਿਟ ਕਰਕੇ ਗਏ ਸੀ, ਮੇਰੇ ਆਫਿਸ ਨਾਭਾ ਆਏ ਸੀ ਤੇ ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਤੁਸੀਂ ਜਿਹੜਾ ਇਹਦਾ ਪ੍ਰੋਜੈਕਟ ਬਣਾ ਕੇ ਦਿਓ ਨਾਭਾ ਦੇ, ਜੋ ਜੋ ਸਮੱਸਿਆਵਾਂ ਨੇ, ਤੇ ਉਹ ਤੁਹਾਨੂੰ ਸਭ ਅਸੀਂ ਬਜਟ ਜਾਰੀ ਕਰਾਂਗੇ। ਔਰ ਮੈਨੂੰ ਪਿਛਲੇ ਹਫਤੇ ਸੀਐਮ ਹਾਊਸ ਤੋਂ ਫੋਨ ਆਇਆ ਕਿ ਜੀ 200 ਕਰੋੜ ਰੁਪਏ ਦਾ ਬਜਟ ਨਾਭਾ ਸ਼ਹਿਰ ਲਈ ਅਪਰੂਵ ਕੀਤਾ ਸੀਐਮ ਸਾਹਿਬ ਨੇ, ਤੁਸੀਂ ਪ੍ਰੋਜੈਕਟ ਬਣਾ ਕੇ ਦਿਓਗੇ, ਪੈਸਾ ਕਿੱਥੇ ਕਿੱਥੇ ਲੱਗਣਾ। ਸੋ ਵੱਡੀ ਗੱਲ ਆ ਸਾਡੇ ਲਈ। ਅੱਗੇ ਕੋਈ ਨਹੀਂ ਸੀ ਪੁੱਛਦਾ ਜੀ। ਮੈਂ 23 ਸਵਾਲ ਲਾਏ ਵਿਧਾਨ ਸਭਾ ਦੇ ਵਿੱਚ, 23 ਸਵਾਲਾਂ ਦਾ ਜਵਾਬ ਮੈਨੂੰ ਬਤੌਰ ਮਿਨਿਸਟਰ ਤੌਰ ਤੇ ਲਿਖਤੀ ਰੂਪ ਤੇ ਮੇਰੇ ਕੋਲ ਪਿਆ ਜੀ। ਅੱਜ ਤੱਕ ਕਿਸੇ ਵੀ ਪੋਲੀਟੀਸ਼ੀਅਨ ਨੇ ਕਦੇ ਕੋਈ ਸਵਾਲ ਹੀ ਨਹੀਂ ਕੀਤਾ ਵਿਧਾਨ ਸਭਾ ਦੇ ਵਿੱਚ ਕਿ ਸਾਨੂੰ ਆਹ ਸੜਕਾਂ ਦਿਓ, ਸਾਨੂੰ ਆਹ ਪਿੰਡਾਂ ਦੀ ਡਿਵੈਲਪਮੈਂਟ ਲਈ ਪੈਸਾ ਦਿਓ, ਸਾਨੂੰ ਨਾਭਾ ਸ਼ਹਿਰ ਲਈ ਦਿਓ, ਸਾਨੂੰ ਭਾਦਸੋਂ ਲਈ ਦਿਓ। ਕਿਸੇ ਨੇ ਕੋਈ ਕੀਤਾ ਹੀ ਨਹੀਂ। ਤੇ ਅਸੀਂ ਇੱਕ ਸ਼ੁਰੂਆਤ ਕਰ ਰਹੇ ਹਾਂ। ਮੈਂ ਇਹ ਨਹੀਂ ਕਹਿੰਦਾ ਕਿ ਮੈਂ ਬੈਸਟ ਹਾਂ, ਪਰ ਇੱਕ ਕੋਸ਼ਿਸ਼ ਜ਼ਰੂਰ ਕਰ ਰਹੇ ਹਾਂ, ਕਿਉਂਕਿ ਜਦੋਂ ਤੱਕ ਐਮਐਲਏ ਦੀ will power ਨਹੀਂ ਨਾ ਹੈਗੀ, ਉਦ ਤੱਕ ਕੋਈ ਕੰਮ ਨਹੀਂ ਹੋ ਸਕਦਾ। ਜਿਹੜਾ ਸਟਾਫ ਹੈ ਨਗਰ ਕੌਂਸਲ ਦਾ, ਜਿੰਨੇ ਸਾਡੇ ਸਫਾਈ ਸੈਨਿਕ ਨੇ, ਉਹ ਤਾਂ ਕੰਮ ਕਰਨਗੇ ਜੇ ਐਮਐਲਏ 'ਚ ਆਪ will power ਹੈ। ਜੇ ਆਪਾਂ ਸਵੇਰੇ ਉੱਠ ਕੇ 5 ਵਜੇ 6 ਵਜੇ ਚੈੱਕ ਹੀ ਨਹੀਂ ਕਰ ਸਕਦੇ, ਆਪਣਾ ਆਪ ਇੰਟਰਸਟ ਨਹੀਂ, ਮੈਂ ਸਾਈਕਲ ਤੇ ਘੁੰਮਦਾ ਰਹਿੰਦਾ ਜੀ। ਮੇਰਾ ਇਹ ਮਕਸਦ ਹੁੰਦਾ ਕਿ ਕਿਤੇ ਵੀ ਕੋਈ ਸਮੱਸਿਆ ਨੂੰ ਨੋਟ ਕਰਕੇ ਰਾਈਟ ਅਵੇ ਉਹਦੇ ਤੇ ਕਾਰਵਾਈ ਕੀਤੀ ਜਾਵੇ ਔਰ ਉਹਨੂੰ ਚੀਜ਼ ਨੂੰ ਦੁਬਾਰਾ ਗਲਤੀ ਨਾ ਦੁਹਰਾਈ ਜਾਵੇ। ਇਹ ਗੱਲਾਂ ਨੇ ਜਿਹੜੀਆਂ ਬਹੁਤ ਲਾਜ਼ਮੀ ਨੇ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ, ਡੀਸੀ ਸਾਹਿਬ ਔਰ ਸਾਡੀ ਹਿੰਦੁਸਤਾਨ ਲੀਵਰ ਲਿਮਟਿਡ ਦੀ ਜਿਹੜੀ ਸਾਰੀ ਟੀਮ ਇੱਥੇ ਬੈਠੀ ਹੈ, ਐਸਡੀਐਮ ਨਾਭਾ ਤਰਸੇਮ ਚੰਦ ਜੀ ਬੈਠੇ ਨੇ, ਈਓ ਸਾਹਿਬ ਬੈਠੇ ਨੇ, ਸਾਰਾ ਸਟਾਫ ਬੈਠਾ, ਮੈਡਮ ਸੁਜਾਤਾ ਚਾਵਲਾ ਨਗਰ ਕੌਂਸਲ ਪ੍ਰਧਾਨ, ਅਸੀਂ ਸਾਰੇ ਔਰ ਸਾਰੇ ਵਧਾਈ ਦੇ ਪਾਤਰ ਨੇ। ਔਰ ਮੈਂ ਵੱਡੀ ਵਧਾਈ ਦੇਣੀ ਚਾਹੁੰਦਾ ਨਾਭਾ ਦੇ ਲੋਕਾਂ ਨੂੰ, ਨਾਭਾ ਨਿਵਾਸੀਆਂ ਨੂੰ, ਜਿਨ੍ਹਾਂ ਨੇ ਕੋਆਪਰੇਟ ਕੀਤਾ। ਮੈਂ ਨਾਭਾ ਹਾਂ, ਮੈਂ ਤੁਹਾਡਾ ਹਾਂ, ਮੈਨੂੰ ਸਾਫ਼ ਰੱਖੋ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕੀਤੀ ਸੀ, ਸਭ ਨੇ ਬੇਨਤੀ ਪ੍ਰਵਾਨ ਕੀਤੀ ਹੈ ਕਿ ਹੁਣ ਕੂੜਾ ਸੜਕਾਂ ਤੇ ਸੁੱਟਣਾ ਬੰਦ ਹੋ ਗਿਆ, ਠੀਕ ਹੈ ਜੀ। ਔਰ ਛੋਟੀ ਛੋਟੀ ਚੀਜ਼ ਨੂੰ ਆਪਾਂ ਕੋਆਪਰੇਟ ਕਰਦੇ ਹਾਂ ਤਾਂ ਇੱਕ ਵੱਡੀ ਚੀਜ਼ ਨਿਕਲ ਕੇ ਸਾਹਮਣੇ ਆਉਂਦੀ ਹੈ। ਨਾਭੇ ਦਾ ਇਹ ਸ਼ਹਿਰ ਜਿਹੜਾ ਰਿਆਸਤੀ ਸ਼ਹਿਰ, ਮਹਾਰਾਜਾ ਹੀਰਾ ਸਿੰਘ, ਮਹਾਰਾਜਾ ਰਿਪੁਦਮਨ ਸਿੰਘ ਦਾ ਵਸਾਇਆ ਸ਼ਹਿਰ, ਰਿਆਸਤੀ ਸ਼ਹਿਰ ਹੈ। ਇਹ ਰਿਆਸਤੀ ਸ਼ਹਿਰ ਦਾ ਪੂਰੇ ਹਿੰਦੁਸਤਾਨ ਦੇ ਵਿੱਚ ਨਾਂ ਚਮਕੇ, ਇੱਕ ਨਿਮਾਣੀ ਜਿਹੀ ਕੋਸ਼ਿਸ਼।
ਐਕਚੁਅਲੀ ਇਹ ਮੈਂ ਸਪੈਸ਼ਲੀ ਕੰਪਲੀਮੈਂਟ ਕਰਾਂਗੀ ਐਮਐਲਏ ਨਾਭਾ ਸਾਹਿਬ ਨੂੰ, ਜਿਨ੍ਹਾਂ ਨੇ ਇੰਨਾ ਇੰਟਰਸਟ ਲੈ ਕੇ ਇਹ ਇੰਦੌਰ ਵੀ ਜਾ ਕੇ ਆਏ ਸੀਗੇ, ਉੱਥੋਂ ਦਾ ਮਾਡਲ ਇਹਨਾਂ ਨੇ ਸਟੱਡੀ ਆਪ ਕੀਤਾ।
ਫਿਰ HUL ਨਾਲ ਸੰਪਰਕ ਬਣਾਇਆ ਤੇ ਉਹਨਾਂ ਦੀ ਸਪੈਸ਼ਲ ਐਫਰਟਸ ਕਰਕੇ ਅੱਜ HUL ਨੇ ਸਾਨੂੰ ਆਲਮੋਸਟ ਜਿਹੜਾ ਹੈ, ਤੁਸੀਂ ਇਹ ਦੇਖ ਹੀ ਰਹੇ ਹੋ, ਇੱਕ ਮਿੰਟ, ਮੈਂ ਇਹ ਜ਼ਰੂਰ ਦਿਖਾਣਾ ਚਾਹੁੰਦੀ ਹਾਂ, ਨਗਰ ਕੌਂਸਲ ਨਾਭਾ ਹੈ ਇਹ। ਇਹਨਾਂ ਨੇ ਕਿੰਨੀ ਕਪੈਸਿਟੀ ਬਿਲਡਿੰਗ ਕੀਤੀ ਹੈ। ਤੁਸੀਂ ਆਹ QR code scan ਕਰੋਗੇ ਤਾਂ ਉਹ ਲਿੰਕ ਤੇ ਲੈ ਕੇ ਜਾਂਦਾ ਹੈ ਕਿ ਤੁਹਾਡਾ ਨਾਂ ਕੀ ਹੈ, ਡਿਟੇਲਸ ਕੀ ਨੇ, ਕਿੱਥੇ ਕੂੜਾ ਤੁਹਾਨੂੰ ਨਜ਼ਰ ਆ ਰਿਹਾ ਹੈ। ਉਹ ਤੁਰੰਤ ਜਿਹੜੀ ਟੀਮ ਹੈ ਉਹ ਰਿਸਪੌਂਡ ਕਰੂਗੀ। ਅੱਜ HUL ਨੇ ਸਪੈਸ਼ਲੀ ਜਿਹੜਾ ਗਿੱਲਾ ਤੇ ਸੁੱਕਾ ਕੂੜਾ ਸੈਗਰੀਗੇਸ਼ਨ ਲਈ ਇਹਨਾਂ ਨੇ ਈ ਰਿਕਸ਼ੇ ਪ੍ਰੋਵਾਈਡ ਕੀਤੇ ਹੈ 10, ਇਹਨਾਂ ਨੇ ਪੋਕਲੇਨ ਮਸ਼ੀਨ ਵੀ ਪ੍ਰੋਵਾਈਡ ਕੀਤੀ ਹੈ, ਤਿੰਨ ਟਰੈਕਟਰ ਟਰਾਲੀਜ਼ ਪ੍ਰੋਵਾਈਡ ਕੀਤੇ ਹੈ, ਸੋ that ਜਿਹੜਾ ਕੂੜੇ ਦਾ ਪ੍ਰਬੰਧਨ ਹੈ ਉਹ ਸਹੀ ਤਰੀਕੇ ਨਾਲ ਚੱਲ ਸਕੇ। ਮੈਂ ਬਹੁਤ ਹੀ ਖੁਸ਼ ਹਾਂ ਇਹ ਕਹਿੰਦੇ ਹੋਏ ਕਿ, ਐਂਡ ਇਹ ਬਹੁਤ ਹੀ ਮਾਣ ਦੀ ਗੱਲ ਹੈ ਕਿ ਅੱਜ ਨਾਭਾ ਦੀ ਜਿਹੜੀ ਦਿੱਖ ਹੈ, ਮੈਨੂੰ ਲੱਗਦਾ ਸਾਰਿਆਂ ਨੂੰ ਲੱਗਦਾ ਕੰਪਲੀਟਲੀ ਬਦਲ ਚੁੱਕੀ ਹੈ। ਜਿੱਥੇ ਬਹੁਤ ਹੀ ਗੰਦ ਸਾਨੂੰ ਨਜ਼ਰ ਆਂਦਾ ਸੀਗਾ ਜਾਂ ਮਤਲਬ ਜਿਹੜੀ ਦੀਵਾਰਾਂ ਸੀਗੀਆਂ ਉਹ ਟਿਪੀਕਲ ਮਤਲਬ ਬਹੁਤ ਹੀ ਗੰਦਾ ਹੁੰਦਾ ਸੀਗਾ ਜਿਹੜਾ ਪ੍ਰਬੰਧ ਐਂਡ ਦਿੱਖ ਸੀ, ਅੱਜ ਉੱਥੇ ਵਾਲ ਪੇਂਟਿੰਗਸ ਹੋ ਗਈਆਂ ਨੇ, ਪਾਰਕਸ ਬਣ ਗਏ ਹੈਗੇ ਹੈ। So special compliments to MLA Nabha and SDM ਸਾਹਿਬ ਜੋ ਬਹੁਤ ਮਿਹਨਤ ਕਰ ਰਹੇ ਹੈ। ਐਂਡ ਅਸੀਂ ਐਕਚੁਅਲੀ ਫਰੈਂਕਲੀ ਇਹ ਮਾਡਲ ਜਿਹੜਾ ਹੈ, ਮੈਂ ਤਾਂ ਇਹੀ ਚਾਹਾਂਗੀ ਕਿ ਸਾਰੇ ਹੀ ਜ਼ਿਲ੍ਹੇ ਦੇ ਵਿੱਚ ਇਹ ਜਲਦ ਤੋਂ ਜਲਦ ਅਸੀਂ ਪਾਇਲਟ ਤੇ ਅਡਾਪਟ ਕਰੀਏ।
ਜਿਹੜੇ ਸਕੈਨਰ ਲੱਗਦਾ ਇਹ ਪੰਜਾਬ ਦਾ ਪਹਿਲਾ ਹੋਏਗਾ ਜਿਹੜਾ ਇਹ ਉਪਰਾਲਾ ਕੀਤਾ ਗਿਆ।
ਬਿਲਕੁਲ, QR code ਵਾਲਾ ਜਿਹੜਾ ਹੈ ਉਹ ਤਾਂ ਪਹਿਲਾ ਉਪਰਾਲਾ ਹੈ। ਪਹਿਲਾਂ ਵੀ ਐਪ ਜ਼ਰੂਰ ਬਣੀਆਂ ਨੇ, ਬਟ ਇਹ ਤਾਂ ਬਹੁਤ ਹੀ ਸੌਖਾ ਹੈ। ਤੁਸੀਂ ਇੱਦਾਂ ਸਕੈਨ ਕਰੋ ਤੇ ਮੈਂ ਤੁਹਾਨੂੰ ਆਪ ਕਰਕੇ ਵੀ ਦਿਖਾਇਆ, ਹੀ ਚੱਲਦਾ ਹੈ। So it's a very good thing and ਅਸੀਂ ਪਟਿਆਲੇ ਜ਼ਿਲ੍ਹੇ ਨੂੰ ਵੀ ਇਸੇ ਤਰ੍ਹਾਂ ਸਕੇਲ ਅਪ ਕਰਾਵਾਂਗੇ। ਮਤਲਬ ਜਿਸ ਤਰ੍ਹਾਂ ਨੇ ਇਹਨਾਂ ਨੇ ਮਤਲਬ ਬਹੁਤ ਹੀ ਮਿਹਨਤ ਕਰਕੇ ਜਿਸ ਤਰੀਕੇ ਨਾਲ ਫੋਲੋ ਅਪ ਕੀਤਾ ਹੈ, HUL ਨੂੰ ਵੀ ਸਪੈਸ਼ਲ thanks ਕਿ ਤੁਸੀਂ ਇੰਨਾ ਇੰਟਰਸਟ ਲੈ ਰਹੇ ਹੋ, because ਇਹ ਇੱਕ ਬੇਸਿਕ ਸਹੂਲਤ ਹੈ। ਜੇ ਆਪਣਾ ਸ਼ਹਿਰ ਜਿਹੜਾ ਅਸੀਂ ਸਾਫ਼ ਰੱਖ ਸਕਦੇ, ਸਾਫ਼ ਸੁਥਰਾ ਰੱਖ ਸਕਦੇ। ਮੈਂ ਸਾਰਿਆਂ ਨੂੰ ਅਪੀਲ ਵੀ ਕਰਦੀ ਹਾਂ ਕਿ ਜੇ ਤੁਹਾਡੇ ਸਾਹਮਣੇ ਕੋਈ ਕਹਿ ਰਿਹਾ ਤੁਹਾਨੂੰ ਆ ਕੇ ਕਿ ਗਿੱਲਾ ਸੁੱਕਾ ਕੂੜਾ ਜਿਹੜਾ ਹੈ ਅੱਡ ਕਰਕੇ ਦਿਓ, ਤਾਂ ਪਲੀਜ਼ ਕੋਆਪਰੇਟ ਕਰੋ। ਮਤਲਬ ਇਹ ਸਾਡੇ ਉੱਤੇ ਵੀ ਹੈ। ਇੱਕ ਵਾਰੀ ਅਸੀਂ ਪ੍ਰਬੰਧ ਕਰਕੇ ਦੇ ਦਿੱਤਾ, ਇਹਨਾਂ ਤੋਂ ਆਪਾਂ ਪ੍ਰਬੰਧ ਕਰਾ ਲਿਆ CSR ਦੇ ਵਿੱਚ, ਹੁਣ ਇਹ ਕਿਸ ਤਰ੍ਹਾਂ ਆਪਾਂ ਚਲਾਉਂਦੇ ਹਾਂ ਉਹ ਸਾਡੇ ਉੱਤੇ ਹੈ। ਉਹ ਸਾਡੀ ਜਿਹੜੀ ਕੋਆਪਰੇਸ਼ਨ ਹੈ ਤੁਹਾਡੀ ਰਹੇਗੀ, ਸਿਟੀਜ਼ਨਸ ਦੀ ਰਹੇਗੀ। ਜੇ ਸਿਟੀਜ਼ਨਸ ਇਹ ਮੰਨਣਗੇ ਕਿ ਇਹ ਮੇਰਾ ਨਾਭਾ ਹੈ, ਉਹ ਫਿਰ ਹੀ ਚੱਲੂਗਾ।
ਜੋ ਐਮਐਲਏ ਦਾ ਸੁਪਨਾ ਵੀ ਪੰਜਾਬ 'ਚ ਸਾਰਿਆਂ ਨਾਲੋਂ ਵਧੀਆ ਸੋਹਣਾ ਬਣਾਇਆ ਜਾਵੇ ਸ਼ਹਿਰ, ਲੱਗਦਾ ਵੀ ਛੇਤੀ ਪੂਰਾ ਹੋਏਗਾ?
ਬਿਲਕੁਲ ਜੀ। ਬਿਲਕੁਲ, ਬਿਲਕੁਲ ਜੀ, ਬਿਲਕੁਲ। I think ਇਹ ਤਾਂ ਆਲਮੋਸਟ ਤੁਸੀਂ ਕਰ ਹੀ ਦਿੱਤਾ ਹੈਗਾ। ਮੈਂ ਜਿੰਨੀ ਤੁਸੀਂ ਬੱਸ ਸਟਾਪਸ ਦੇਖ ਲਓ, ਤੁਸੀਂ ਜਿਹੜੇ ਫਲਾਈਓਵਰ ਹੈ, ਇਹ ਸਾਈਕਲ ਤੇ ਰਾਤ ਨੂੰ ਨਿਕਲਦੇ ਹੈਗੇ ਹੈ, ਮਤਲਬ ਬਹੁਤ ਹੀ ਵਧੀਆ ਉਪਰਾਲਾ ਚੱਲ ਰਿਹਾ ਹੈ।
ਉਸ ਚੀਜ਼ ਨਾਲ ਸਰ ਬਹੁਤ ਜ਼ਿਆਦਾ ਫਰਕ ਪਿਆ ਹੈਗਾ। ਕੋਈ ਵੀ ਕੰਮ ਕਰਨਾ ਹੈਗਾ, ਕੰਮ ਜੋ ਦੇਰੀ ਨਾਲ ਹੁੰਦਾ ਸੀ, ਉਹ ਬਹੁਤ ਜਲਦੀ ਹੋਣ ਲੱਗ ਗਿਆ ਸਰ। ਬਹੁਤ ਚੇਂਜਸ ਆਏ ਨੇਗੇ ਅਤੇ ਡਰੈਸਿਸ ਦਿੱਤੀਆਂ ਨੇਗੀਆਂ ਨਵੀਆਂ। ਜੋ ਮੁਲਾਜ਼ਮ ਹੋਊਗਾ ਉਹਦੀ ਅਲੱਗ ਤੋਂ ਪਛਾਣ ਹੋਊਗੀ, ਕੋਈ ਮਿਲਿਆ ਨਹੀਂ ਜਾਊਗਾ ਇੱਕ ਦੂਜੇ ਦੇ ਵਿੱਚ।
ਉਹ QR ਦਾ ਸਿਸਟਮ ਇਹ ਹੈ ਸਰ, ਜਿੱਦਾਂ ਆਪਣਾ ਹੋਮ ਹੈਗਾ, ਹੋਮ ਦੇ ਬਾਹਰ ਉਹ QR code ਲੱਗ ਜਾਂਦਾ ਤੇ ਕਈ ਵਾਰ ਮਤਲਬ ਕਿ ਨਿਗਾਹ ਦੇ ਵਿੱਚ ਨਹੀਂ ਆਉਂਦਾ ਕੂੜਾ, ਕੋਈ ਅਲੱਗ ਜਗ੍ਹਾ ਹੁੰਦੀ ਹੈਗੀ, ਉਸ ਘਰ ਦੇ ਬਾਹਰ ਇੱਕ QR code ਲੱਗੂਗਾ। ਉਹ QR code ਲੱਗ ਚੁੱਕਿਆ ਹੈਗਾ ਵੈਸੇ, ਤੇ ਉਸ 'ਤੇ ਸਕੈਨ ਕਰੋਗੇ, ਕੋਈ ਵੀ ਆਪਣਾ ਇੱਕ ਸਕੈਨਰ ਖੋਲ੍ਹ ਕੇ ਸਕੈਨ ਕਰੋਗੇ ਜਦੋਂ ਉਹਦੇ 'ਤੇ ਉਹ ਸਕੈਨ ਕਰੋਗੇ ਤਾਂ ਸਾਡੇ ਕੋਲ ਕੰਪਲੇਂਟ ਆ ਜਾਏਗੀ, ਤੁਹਾਡੇ ਘਰ ਦੇ ਕੋਲੇ 15 ਤੋਂ 20 ਮਿੰਟਾਂ ਦੇ ਵਿੱਚ ਵਿੱਚ ਗੱਡੀ ਪਹੁੰਚ ਜਾਏਗੀ।
ਇਹ ਬਿਲਕੁਲ ਸਫਾਈ ਹੋ ਜਾਏ।
ਬਿਲਕੁਲ ਸਫਾਈ ਹੋ ਜਾਏਗੀ, ਹੋ ਵੀ ਰਹੀ ਹੈ। ਤੇ ਕਈ ਨੂੰ ਨਹੀਂ ਜਿੱਲਾ ਦਾ ਪਤਾ ਲੱਗਦਾ, ਉਹਦੇ QR code ਇੱਕ ਪਹੁੰਚਾਉਣ ਦਾ ਰਸਤਾ ਹੈਗਾ ਉਸ ਜਗ੍ਹਾ ਤੇ।
ਤੁਹਾਨੂੰ ਵੀ ਕਾਫੀ ਸੌਖਾ ਹੋਏਗਾ।
ਇਹਦਾ ਫਾਇਦਾ ਮਿਲੂਗਾ ਤੁਹਾਨੂੰ ਵੀ, ਇਹਦਾ ਕਾਫੀ ਬੈਨੀਫਿਟ ਮਿਲੂਗਾ।
ਇਸ ਚੀਜ਼ ਦਾ ਸਾਨੂੰ ਵੀ ਕਾਫੀ ਬੈਨੀਫਿਟ ਹੋਊਗਾ। ਸਾਨੂੰ ਬੈਨੀਫਿਟ ਹੋਊਗਾ, ਕਈ ਜਗ੍ਹਾ ਤੇ ਸਾਨੂੰ ਅਸੀਂ ਬਾਹਰ ਕੰਮ ਕਰਦੇ ਰਹੇ, ਨਹੀਂ ਪਤਾ ਲੱਗਦਾ ਤੇ ਸਾਨੂੰ ਪਤਾ ਲੱਗ ਜਾਂਦਾ, ਅਸੀਂ ਫਿਰ ਉਸ ਜਗ੍ਹਾ ਤੇ ਰੂਟੀਨ ਵਾਈਜ਼ ਗੇੜਾ ਮਾਰਦੇ ਰਹਿੰਦੇ ਹੈਗੇ, ਸਾਡੀਆਂ ਗੱਡੀਆਂ ਚੱਲਦੀਆਂ ਰਹਿੰਦੀਆਂ ਨੇ।
ਇਹ ਕਿੰਨੇ ਤੋਂ ਕਿੰਨੇ ਟਾਈਮ ਜਿਹੜੇ ਹੈਗਾ ਕੂੜਾ ਚੱਕਦੇ ਹੋ, ਕਿੰਨੇ ਘੰਟੇ ਤੁਸੀਂ?
ਕੂੜਾ ਸਰ 9 ਤੋਂ 9 ਚੱਕਦੇ ਹੈਗੇ ਜੀ।
ਕਿੰਨੀਆਂ ਗੱਡੀਆਂ ਕੰਮ ਕਰਦੀਆਂ?
10 ਗੱਡੀਆਂ ਛੋਟੀਆਂ ਕੰਮ ਕਰਦੀਆਂ ਨੇਗੀਆਂ, 5-6 ਗੱਡੀਆਂ ਵੱਡੀਆਂ ਕੰਮ ਕਰਦੀਆਂ ਨੇਗੀਆਂ, ਟਰਾਲੀਆਂ ਚੱਲਦੀਆਂ ਨੇਗੀਆਂ।
ਰਾਤ ਦੀ ਅਲੱਗ ਚੱਲਦੀ ਹੈ।
ਰਾਤ ਦੀ ਅਲੱਗ ਗੱਡੀ ਚੱਲਦੀ ਹੈਗੀ, ਜੋ ਕਿ ਇੱਕ ਹੋਟਲਾਂ ਦੀ, ਢਾਬਿਆਂ ਦੀਆਂ, ਰੇਹੜੀਆਂ ਦੀਆਂ ਜੋ ਗੰਦਗੀ ਆ, ਉਹ ਸਾਰੀ ਉਹਦੇ ਵਿੱਚ ਗੱਡੀ 'ਚ ਪਾਈ ਜਾਂਦੀ ਹੈ ਤੇ ਉਸ ਨੂੰ ਇੱਕ ਵੱਡੇ ਡੰਪ ਤੇ ਪਹੁੰਚਾਇਆ ਜਾਂਦਾ ਹੈ।
ਹੋਟਲ ਢਾਬੇ, ਹੋਟਲ ਢਾਬੇ।
ਬਾਕੀ ਡੰਪ ਸਾਰੇ ਕਲੀਨ ਹੋ ਰਹੇ ਨੇ ਦਿਨ ਬ ਦਿਨ, ਬਹੁਤ ਵਧੀਆ ਕੰਮ ਚੱਲ ਰਿਹਾ।
ਤੇਜ਼ ਚੈਨਲ ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।